ਕਿਹੜੀ ਕੰਟਰੀ ਕਹਿੰਦੀ ਆ ਕਿ ਪੜ੍ਹਾਈ ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ ਐਂਡ PR ਵੀ ਦਵਾਂਗੇ?
ਅੱਜ ਵੀ Canada ਇਹ ਕਹਿੰਦਾ ਵੀ ਜੇ ਤੁਸੀਂ ਸਾਡੀ ਕੰਟਰੀ 'ਚ ਪੜ੍ਹਨ ਲਈ ਆ ਜਾਂਦੇ ਆ, ਆਪਣੀ ਪੜ੍ਹਾਈ ਪੂਰੀ ਕਰਦੇ ਆ ਐਂਡ ਡਿਊਰਿੰਗ ਤੁਹਾਡੀ ਸਟੱਡੀ ਜੇ ਤੁਸੀਂ ਕੰਮ ਕਰਦੇ ਆ, ਉਸ ਕੰਮ ਦਾ ਤੁਸੀਂ ਟੈਕਸ ਪੇ ਕਰਦੇ ਆ ਤੇ ਤੁਸੀਂ ਵਰਕ ਪਰਮਿਟ ਵਾਸਤੇ ਐਲੀਜੀਬਲ ਹੋ ਜਾਂਦੇ ਆ। ਐਂਡ ਉਸ ਵਰਕ ਪਰਮਿਟ ਦੀ ਜਦੋਂ ਰਿਕੁਆਇਰਮੈਂਟ ਫੁੱਲਫਿਲ ਹੁੰਦੀ ਆ ਤੇ ਤੁਸੀਂ ਆਪ ਤੇ ਆਪਣੇ ਪਰਿਵਾਰ ਦੇ ਨਾਲ PR ਵੀ ਅਪਲਾਈ ਕਰ ਸਕਦੇ ਆ ਤੇ ਅਸੀਂ ਤੁਹਾਨੂੰ PR ਦਵਾਂਗੇ ਵੀ। ਕਿਉਂਕਿ ਇਹ ਚੀਜ਼ਾਂ ਜਦੋਂ ਇੰਗਲੈਂਡ ਆਸਟ੍ਰੇਲੀਆ ਵਾਲੇ ਪਾਸੇ ਚੱਲੀਆਂ ਤੇ ਅੱਜ ਵੀ ਬੱਚਾ ਇੰਗਲੈਂਡ ਜਾ ਕੇ ਖੁਸ਼ ਨਹੀਂ ਹੈਗਾ, ਉਹਨੂੰ ਪਤਾ ਉਹਦਾ ਉੱਥੇ ਫਿਊਚਰ ਕੋਈ ਨਹੀਂ। ਆਸਟ੍ਰੇਲੀਆ ਵੀਜ਼ਾ ਰਿਫਿਊਜ਼ ਕਰੀ ਜਾਂਦਾ, ਨਿਊਜ਼ੀਲੈਂਡ 6-6 ਮਹੀਨੇ ਪੁਰਾਣੇ ਫੰਡ ਮੰਗਦਾ, ਪਰ Canada ਅੱਜ ਵੀ ਇਹ ਕਹਿੰਦਾ ਵੀ ਜੇ ਤੁਸੀਂ ਸਾਡੇ ਕੋਲ ਪੜ੍ਹਨ ਆਏ ਆ, ਆਪਣੀ ਪੜ੍ਹਾਈ ਪੂਰੀ ਕਰੋ, ਉਸ ਤੋਂ ਬਾਅਦ ਆਪਣਾ ਵਰਕ ਪਰਮਿਟ ਲਓ ਤੇ ਆਪਣੀ PR apply ਕਰੋ।